Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਅਸੀਂ ਗੱਲ ਕਰਾਂਗੇ ਕਿ ਪੰਜਾਬ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਜਿਹੜੀ ਸਥਿਤੀ ਬਣੀ ਹੈ, ਉਹ ਸਥਿਤੀ ਦੇ ਵਿੱਚ ਜਿੱਥੇ congress ਨੂੰ ਤਾਂ ਇਸ ਕਰਕੇ ਤਸੱਲੀ ਹੈ ਕਿ ਉਸਨੇ ਸੱਤ ਸੀਟਾਂ ਜਿੱਤ ਲਈਆਂ, ਜਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਸੀ ਉਹਦੇ ਵਿੱਚ ਉਹਨਾਂ ਨੇ ਸੱਤ ਸੀਟਾਂ ਜਿੱਤ ਕੇ ਤੇ ਜਿਸ ਢੰਗ ਨਾਲ ਉਹਨਾਂ ਦੇ ਮੈਕਸੀਮਮ ਜਿਹੜੀਆਂ ਅੱਗੇ ਸੀਟਾਂ ਆਉਂਦੀਆਂ ਸੀ ਉਹ ਅੱਠ ਹੁੰਦੀਆਂ ਸੀ, ਤੇ ਉਹਨਾਂ ਨੂੰ ਤਸੱਲੀ ਹੈ। ਤੇ ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਬੇਸ਼ੱਕ ਸੀਟ ਤਾਂ ਕੋਈ ਨਹੀਂ ਜਿੱਤ ਸਕੀ, ਪਰ ਉਹਨੂੰ ਇਸ ਗੱਲ ਤੇ ਤਸੱਲੀ ਹੈ ਕਿ ਉਸ ਦਾ ਵੋਟ ਬੈਂਕ ਜਿਹੜਾ ਵੱਧ ਕੇ ਹੈ ਉਹ ਦੂਣਾ ਹੋ ਗਿਆ, ਅਠਾਰਾਂ ਪਰਸੈਂਟ ਤੋਂ ਉੱਪਰ ਚਲੇ ਗਿਆ। ਤੇ ਨਾਲ ਦੀ ਨਾਲ ਉਹਨਾਂ ਨੇ ਬਕਾਇਦਾ ਜਿਹੜੀ ਹੈ ਲੁਧਿਆਣਾ ਤੋਂ ਉਹਨਾਂ ਦੇ ਉਮੀਦਵਾਰ ਸੀ ਰਵਨੀਤ ਸਿੰਘ ਬਿੱਟੂ, ਉਹਨਾਂ ਨੂੰ ਉਹਨਾਂ ਨੇ ਕੇਂਦਰ ਵਿੱਚ ਮੰਤਰੀ ਬਣਾ ਕੇ ਤੇ ਪੰਜਾਬ ਵਿੱਚ ਆਪਣੀਆਂ ਯੋਜਨਾਵਾਂ ਨੂੰ ਅੱਗੇ ਵਧਾਉਣ ਦੇ ਲਈ ਤਿਆਰੀ ਸ਼ੁਰੂ ਕਰ ਦਿੱਤੀ ਹੈ। ਤੇ ਦੂਸਰੇ ਥਾਂ ਤੇ ਆ ਜਾਂਦੀ ਹੈ ਜਿਹੜੀ ਪੰਜਾਬ ਦੀ ਹਾਕਮ ਧਿਰ aamaadmiparty ਤੇ Shiromani akalidal। ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ, ਕਿਉਂਕਿ ਜਿਸ ਤਰ੍ਹਾਂ aamaadmiparty ਨੂੰ ਲੱਗਦਾ ਸੀਗਾ ਕਿ ਉਹਨਾਂ ਦੀ ਰਾਜ ਸਰਕਾਰ ਹੈ ਤੇ ਉਹ ਵੱਡੀ ਗਿਣਤੀ 'ਚ ਸੀਟਾਂ ਇੱਥੋਂ ਜਿੱਤਣਗੇ, ਤੇ ਦੂਸਰੇ ਪਾਸੇ Shiromani akalidal ਨੂੰ ਲੱਗਦਾ ਸੀਗਾ ਕਿ ਉਹਨਾਂ ਦੀ ਵੀ ਹੋਂਦ ਦਾ ਸਵਾਲ ਹੈ ਤੇ ਇਸ ਚੋਣਾਂ ਦੇ ਵਿੱਚ ਉਹਨਾਂ ਨੂੰ ਲੋਕ ਹੰਗਾਰਾ ਭਰਨਗੇ ਤਾਂ ਉਹਨਾਂ ਦੀ ਸਥਿਤੀ ਮਜ਼ਬੂਤ ਹੋਏਗੀ। ਪਰ ਦੋਨਾਂ ਪਾਰਟੀਆਂ ਦੀ ਆਸਾਂ ਤੇ ਜਿਹੜਾ ਬੂਰ ਨਹੀਂ ਪਿਆ ਔਰ ਇਸ ਕਰਕੇ ਦੋਨੋਂ ਪਾਰਟੀਆਂ ਇਸ ਵੇਲੇ ਆਪੋ ਆਪਣੇ ਰਿਵਿਊ ਕਰ ਰਹੀਆਂ, ਮੰਥਨ 'ਚ ਲੱਗੀਆਂ ਹੋਈਆਂ। ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸਾਰੇ ਐਮ ਐਲ ਏ ਨੂੰ ਸੱਦ ਕੇ ਵੱਖ-ਵੱਖ ਮੀਟਿੰਗਾਂ ਕੀਤੀਆਂ ਤੇ ਉਹਨਾਂ ਮੀਟਿੰਗਾਂ ਦੇ ਵਿੱਚ ਉਹਨੇ ਆਪਣੇ ਜਿਹੜੇ ਵਿਧਾਇਕ ਹੈ ਉਹਨਾਂ ਨੂੰ ਇਹ ਕਿਹਾ ਹੈ ਕਿ ਜਿਹੜੀਆਂ ਸਰਕਾਰ ਦੀਆਂ ਪ੍ਰਾਪਤੀਆਂ ਉਹਨਾਂ ਨੂੰ ਤੁਸੀਂ ਲੋਕਾਂ ਤੱਕ ਲੈ ਕੇ ਜਾਓ, ਕਿ ਸਾਡੀਆਂ ਜਿਹੜੀਆਂ ਪ੍ਰਾਪਤੀਆਂ ਲੋਕਾਂ ਤੱਕ ਜਾ ਨਹੀਂ ਰਹੀਆਂ, ਭਾਵੇਂ ਕਿ ਲੋਕ ਉਹਨਾਂ ਤੋਂ ਬਹੁਤ ਨਿਰਾਸ਼ ਨੇ ਤੇ ਜਿਸ ਤਰ੍ਹਾਂ ਦੀਆਂ ਆਸਾਂ ਸੀ ਉਹ ਲੋਕਾਂ ਦੀਆਂ ਪੂਰੀਆਂ ਨਹੀਂ ਹੋਈਆਂ। ਦੂਸਰੇ ਪਾਸੇ Shiromani akalidal ਜਿਹੜਾ ਉਸ ਦੇ ਬਾਰੇ ਜਿਸ ਤਰ੍ਹਾਂ ਦੀ ਚਰਚਾ ਹੋ ਰਹੀ ਹੈ, ਔਰ ਅੱਜ ਤਾਂ ਜਿਹੜੇ ਉਹਨਾਂ ਦੇ ਸਰਪ੍ਰਸਤ ਨੇ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨੇ ਕੱਲ੍ਹ ਬਕਾਇਦਾ ਇਹ ਬਿਆਨ ਜਾਰੀ ਕਰਤਾ ਕਿ sukhbirsinghbadal ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਜਿਹੜੀ ਹਾਰ ਹੋਈ ਹੈ, ਤੇ ਇਸ ਕਰਕੇ ਉਹਨਾਂ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ। ਉਹਨਾਂ ਨੇ ਜਿਹੜਾ ਪਹਿਲਾ ਗੋਲਾ ਬਗਾਵਤ ਦਾ ਉਹ ਦਾਗ ਦਿੱਤਾ। ਸੋ ਇਹ ਸਾਰੀ ਸਥਿਤੀ ਦੇ ਵਿੱਚ ਅਸੀਂ ਅੱਜ ਆਪਣਾ ਧਿਆਨ ਜਿਹੜਾ ਜ਼ਿਆਦਾ ਕੇਂਦਰਿਤ ਕਰਾਂਗੇ aamaadmiparty ਤੇ Shiromani akalidal ਨੇ ਜਿਹੜੀ ਅੰਦਰ ਸਥਿਤੀ ਬਣੀ ਹੈ ਕਿ ਪਾਰਟੀ ਦੇ ਅੰਦਰ ਜਿਵੇਂ aamaadmiparty ਦੇ ਅੰਦਰ ਨਿਰਾਸ਼ਾ ਔਰ Shiromani akalidal ਦੇ ਅੰਦਰ ਬਗਾਵਤੀ ਸੁਰਾਂ ਉੱਠਣੀਆਂ ਸ਼ੁਰੂ ਹੋ ਗਈਆਂ। ਇਸ ਗੱਲਬਾਤ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ BALWINDER JAMMU ਜੀ, ਜਿਨ੍ਹਾਂ ਦਾ ਬੜਾ ਵਿਸ਼ਾਲ ਤਜਰਬਾ ਹੈ ਔਰ ਬੜਾ ਲੰਮਾ ਸਮਾਂ ਉਹਨਾਂ ਨੇ ਪੰਜਾਬ ਦੀ ਰਾਜਨੀਤੀ ਨੂੰ ਟ੍ਰਿਬਿਊਨ ਦੇ ਵਿੱਚ ਰਿਪੋਰਟ ਵੀ ਕੀਤਾ ਤੇ ਉਹਨਾਂ ਸਾਰੀਆਂ ਘਟਨਾਵਾਂ ਤੇ ਬੜੀ ਨੇੜਿਓਂ ਨਜ਼ਰ ਵੀ ਰੱਖਦੇ ਆ। ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਉਹ ਇਹ ਜਿਹੜੇ ਦੋਨਾਂ ਪਾਰਟੀਆਂ ਦੀ ਹਾਲਤ ਹੈ ਇਸ ਵੇਲੇ, ਉਹਦੇ ਬਾਰੇ ਉਹਨਾਂ ਦਾ ਕੀ ਕਹਿਣਾ ਤੇ ਉਹ ਕੀ ਸੋਚਦੇ ਆ। ਜੰਮੂ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ।
ਜੰਮੂ ਜੀ, ਕਿਸ ਤਰ੍ਹਾਂ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਪਹਿਲਾਂ aamaadmiparty ਨੇ ਰਿਵਿਊ ਕੀਤਾ ਤੇ ਹੁਣ Shiromani akalidal ਅਜੇ ਰਿਵਿਊ ਵਾਲੇ ਪਾਸੇ ਤੁਰਿਆ ਹੀ ਨਹੀਂ ਤੇ ਪਹਿਲਾਂ ਹੀ ਬਗਾਵਤਾਂ ਸ਼ੁਰੂ ਹੋ ਗਈਆਂ?
ਦੇਖੋ, aamaadmiparty ਨੇ ਰਿਵਿਊ ਸ਼ੁਰੂ ਕਰ ਦਿੱਤਾ, ਅਜੇ ਉਹਨਾਂ ਦਾ ਰਿਵਿਊ ਪੂਰਾ ਨਹੀਂ ਹੋਇਆ, ਅਜੇ ਉਹਨਾਂ ਨੇ ਰਿਵਿਊ ਉਹਨਾਂ ਦਾ ਅਧੂਰਾ ਹੈ, ਅਜੇ ਬਾਕੀ ਸੀਟਾਂ ਤੇ ਰਹਿੰਦਾ। ਉਹਨਾਂ ਨੇ ਚਾਰ ਸੀਟਾਂ ਦੇ ਉੱਪਰ ਜਿਹੜਾ ਰਿਵਿਊ ਆਪਣਾ ਪੰਜਾਂ ਤੇ ਮੁਕੰਮਲ ਕਰ ਲਿਆ ਤੇ ਉਹਨਾਂ ਨੂੰ ਵੀ ਟਫ ਸਥਿਤੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਭਾਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਆਪਣੀਆਂ ਦਲੀਲਾਂ ਜਿਹੜੀਆਂ ਇਹਨਾਂ ਚੋਣਾਂ ਦੇ ਵਿੱਚ ਹਾਰ ਦੀਆਂ ਘੜੀਆਂ ਨੇ, ਉਹਨਾਂ ਕਿਹਾ ਜਿਹੜੀਆਂ ਪਿਛਲੀਆਂ ਵੀਹ ਸੌ ਉੱਨੀ ਦੀਆਂ ਚੋਣਾਂ ਸੀਗੀਆਂ ਉਹਦੇ ਵਿੱਚ ਸਾਨੂੰ ਇੱਕ ਸੀਟ ਮਿਲੀ ਸੀ, ਉਹਦੇ ਮੁਕਾਬਲੇ ਸਾਨੂੰ ਇਸ ਵਾਰੀ ਤਿੰਨ ਸੀਟਾਂ ਮਿਲੀਆਂ। ਉਦੋਂ ਸਾਨੂੰ ਵੋਟ ਪਰਸੈਂਟ ਸਾਡਾ ਘੱਟ ਸੀ, ਇਸ ਵਾਰੀ ਵੋਟ ਪਰਸੈਂਟ ਜਿਹੜਾ ਕਾਫੀ ਵੱਧ ਗਿਆ, ਉਦੋਂ ਸੱਤ ਪਰਸੈਂਟ ਸੀ, ਐਤਕੀ ਛੱਬੀ ਪਰਸੈਂਟ ਹੋ ਗਿਆ ਤੇ congress ਦਾ ਉਹਨਾਂ ਕਿਹਾ ਘਟਿਆ। ਇਹ ਦਲੀਲਾਂ ਉਹਨਾਂ ਨੇ।
ਜੰਮੂ ਜੀ ਜੰਮੂ ਜੀ ਇਹ ਤਾਂ ਗੱਲ ਬੜੀ ਇੰਟਰਸਟਿੰਗ ਹੈ ਨਾ ਕਿ ਉਦੋਂ ਤਾਂ ਭਗਵੰਤ ਮਾਨ ਦੀ ਸਰਕਾਰ ਨਹੀਂ ਸੀ ਪੰਜਾਬ 'ਚ, ਇਸ ਵਾਰ ਤਾਂ ਸਰਕਾਰ ਹੈ।
ਨਹੀਂ ਨਹੀਂ, ਉਹ ਜਦੋਂ ਇਹ ਮੁਲਾਂਕਣ ਕਰ ਰਹੇ ਸੀ ਉਹਨਾਂ ਨੇ ਬਾਨਵੇਂ ਵਿਧਾਇਕਾਂ ਦੀ ਜਿੱਤ ਪਾਸੇ ਰੱਖਤੀ। ਉਹਨਾਂ ਨੇ ਕਿਹਾ ਇਹ ਸੌਖਾ ਰਸਤਾ, ਈਜੀ ਵੇ ਹੈ, ਤੇ ਇਸ ਕਰਕੇ ਆਪਾਂ ਉੱਨੀ ਦੀ ਚੋਣ ਲੈ ਲਓ ਤਾਂ ਚੌਵੀ ਦੀ ਚੋਣ ਲੈ ਲਓ, ਚੌਵੀ ਦੀ ਚੋਣ ਚ ਲੈ ਲਓ ਵੀ ਇੱਕ ਦੀ ਥਾਂ ਤੇ ਤਿੰਨ ਹੋ ਗਏ, ਪਰਿਵਾਰ ਵੱਧ ਗਿਆ। ਮਤਲਬ ਉਹਨਾਂ ਨੇ ਬਾਨਵੇਂ ਵਾਲਾ ਛੱਡਤਾ, ਵੀ ਇਹ ਵੀ ਛੱਡਤਾ ਵੀ ਅਸੀਂ ਜਿਹੜੀਆਂ ਇਸ ਵਾਰੀ ਕੇਵਲ ਜਿਹੜੀਆਂ ਇਹ ਬੱਤੀ ਸੀਟਾਂ ਜਿੱਤੀਆਂ ਨੇ, ਤੀਹ ਸੀਟਾਂ ਜਿੱਤੀਆਂ ਨੇ, ਬਾਹਠ ਦੇ ਵਿੱਚੋਂ ਸਾਨੂੰ ਹਾਰ ਹੋਈ ਆ, ਇਹ ਵੀ ਛੱਡਤਾ। ਤੇ ਕੇਵਲ ਇਹ ਕਹਿਤਾ ਵੀ ਨੂਮੈਰੀਕਲੀ ਜਿਹੜੀ ਸਟਰੈਂਥ ਵਧੀ ਆ ਉਹਦਾ ਉਹਨਾਂ ਨੇ ਜ਼ਿਕਰ ਕਰਤਾ, ਬਾਕੀ ਸਾਰਾ ਕੁਝ ਛੱਡਤਾ। ਇਹ ਤਾਂ ਉਹਨਾਂ ਦੀ ਸਥਿਤੀ ਹੈ ਤੇ ਉਹਨਾਂ ਦੀ ਇਹ ਸਥਿਤੀ ਨੂੰ ਲੈ ਕੇ ਜਿਹੜਾ ਉਹਨਾਂ ਦੇ ਆਪਣੇ ਵਿਧਾਇਕ ਹੀ ਹੁਣ ਸਵਾਲ ਖੜੇ ਕਰਨ ਲੱਗ ਗਏ। ਭਾਵੇਂ ਕਿ ਕੁੰਵਰ ਵਿਜੇ ਪ੍ਰਤਾਪ ਤਾਂ ਕਾਫੀ ਦੇਰ ਤੋਂ ਲੱਗੇ ਹੋਏ ਆ, ਇੱਕ ਹੋਰ ਅਜੇ ਗੁਪਤਾ ਆਏ ਸੀ amritsar ਤੋਂ, ਬਾਅਦ ਦੇ ਵਿੱਚ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਮੇਰੀ ਵੀਡੀਓ ਜਿਹੜੀ ਆ ਤੋੜ ਮਰੋੜ ਕੇ ਪੇਸ਼ ਕੀਤੀ ਗਈ, ਮੈਂ ਇਹ ਗੱਲਾਂ ਐਵੇਂ ਨਹੀਂ ਸੀ ਕਹੀਆਂ, ਜਦੋਂ ਕਿ ਜਨਤਕ ਤੌਰ ਤੇ ਉਹਨਾਂ ਨੇ ਇਹ ਗੱਲਾਂ ਕਹੀਆਂ ਸੀ। ਉਹ ਵੀਡੀਓ ਇੱਕ ਕਿੰਨੀਆਂ ਨੂੰ ਰੋਕ ਲੈਣਗੇ, ਇੱਕ ਨਹੀਂ ਅਨੇਕਾਂ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੀਆਂ ਫਿਰਦੀਆਂ। ਇਹ ਤਾਂ ਮੋਟੀ-ਮੋਟੀ ਸਥਿਤੀ ਜਿਹੜੀ ਹੈ aamaadmiparty ਦੀ ਹੈ। ਬਹੁਤ ਸਾਰੇ ਸਵਾਲ ਉੱਠਦੇ ਆ ਇਹਨਾਂ ਦੇ ਉੱਪਰ ਵੀ ਜਿਹੜਾ ਨਸ਼ਾ ਉਹ ਪਹਿਲਾਂ ਨਾਲੋਂ ਵੱਧ ਗਿਆ, ਕਰਪਸ਼ਨ ਵੱਧ ਗਈ ਹੈ, ਮਤਲਬ ਲੋਕਾਂ ਦੇ ਕੰਮ ਜਿਹੜੇ ਨਹੀਂ ਹੋ ਰਹੇ, ਮਤਲਬ ਦਾਅਵੇ, ਮਤਲਬ ਹੁਣ ਕਈਆਂ ਨੇ ਤੇ ਇਹ ਵੀ ਕਹਿਣਾ ਸ਼ੁਰੂ ਕਰਤਾ ਵੀ ਮੁੱਖ ਮੰਤਰੀ ਸਾਹਿਬ ਤੁਹਾਡੀ ਕਿੱਕਲੀ ਕਲੀਰ ਦੀ ਨਹੀਂ ਚੱਲਣੀ, ਇਸ ਕਰਕੇ ਠੋਸ ਯੋਜਨਾਵਾਂ ਬਣਾਓ, ਜਿਹੜੇ ਕੰਮ ਆ ਜਿਹੜੇ ਲੋਕਾਂ ਦੇ ਨਹੀਂ ਹੋ ਰਹੇ, ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਾ ਕਰਨ ਵੱਲ ਸੋਚਿਆ ਜਾਵੇ। ਜੇ ਐਮਐਲਏ ਦੀ ਸਰਕਾਰ ਦੇ ਵਿੱਚ ਨਹੀਂ ਸੁਣੀ ਜਾਂਦੀ ਤਾਂ ਹੋਰ ਕਿਹਦੀ ਸੁਣੀ ਜਾਏਗੀ? ਸੋ ਇਸ ਤਰ੍ਹਾਂ ਇਸ ਤਰੀਕੇ ਦੇ ਕਾਫੀ ਸਾਰੇ ਸਵਾਲ ਜਿਹੜੇ ਆ ਮੁੱਖ ਮੰਤਰੀ ਨੂੰ ਦਰਪੇਸ਼ ਨੇ, ਜਿਨ੍ਹਾਂ ਦੇ ਉਹਨਾਂ ਨੂੰ ਜਵਾਬ ਦੇਣੇ ਪੈਣਗੇ। ਇਹਨਾਂ ਸਵਾਲਾਂ ਨੂੰ ਟਾਲਿਆ ਨਹੀਂ ਜਾ ਸਕਦਾ।
ਰਿਵਿਊ ਚੋਂ ਕੀ ਨਿਕਲੇਗਾ? ਰਿਵਿਊ ਦੇ ਵਿੱਚ ਜੇ ਤੁਸੀਂ ਬੁਨਿਆਦੀ ਮਸਲੇ ਜਿਹੜੇ ਲੋਕ ਉਠਾਉਂਦੇ ਆ, ਇਹਨਾਂ ਦੇ ਵਿਧਾਇਕ ਵੀ ਉਠਾਉਣ ਲੱਗੇ ਆ, ਉਹਨਾਂ ਦੇ ਜਵਾਬ ਜਿਹੜੇ ਉਹ ਦੇਣੇ ਪੈਣਗੇ ਸਰਕਾਰ ਨੂੰ। ਜੇ ਸਰਕਾਰ ਜਵਾਬ ਨਹੀਂ ਦੇਗੀ ਤਾਂ ਦੇਖੋ ਇੱਕ ਜਿਮਨੀ ਚੋਣ ਹੁਣ ਆ ਗਈ ਹੈ ਜਲੰਧਰ ਦੀ, ਉਹ ਤੋਂ ਬਾਅਦ ਚਾਰ ਹੋਰ ਆ ਜਾਣੀਆਂ, ਉਹ ਤੋਂ ਬਾਅਦ ਪੰਚਾਇਤਾਂ ਦੀਆਂ ਚੋਣਾਂ ਆ ਜਾਣਗੀਆਂ, ਨਗਰ ਨਿਗਮਾਂ ਦੀਆਂ ਚੋਣਾਂ ਆ ਜਾਣਗੀਆਂ। ਟੈਸਟ ਦਰ ਟੈਸਟ, ਪਰਖ ਦਰ ਪਰਖ ਜਿਹੜੀ ਉਹ ਰਹੇਗੀ ਤੇ ਸਰਕਾਰ ਦੀ ਜਿਹੜੀ ਹੈ ਨਾ, ਸਰਕਾਰ ਨੂੰ ਇਹਨਾਂ ਮਾਮਲਿਆਂ ਦੇ ਉੱਪਰ ਜਵਾਬ ਦੇਣੇ ਪੈਣਗੇ। ਸੋ ਇਸ ਤਰੀਕੇ ਦੀ ਹਾਲਤ ਹੈਗੀ ਆ। ਇਹ ਵੀ ਸਵਾਲ ਦੇ ਜਵਾਬ 'ਚ ਉਹਨਾਂ ਕਿਹਾ ਵੀ ਗ੍ਰਹਿ ਮੰਤਰੀ ਨੇ ਕਿਹਾ ਸੀ ਵੀ ਚਾਰ ਤਰੀਕ ਤੋਂ ਬਾਅਦ ਪੰਜਾਬ ਸਰਕਾਰ ਬਦਲੇਗੀ, ਤੇ ਉਹਨਾਂ ਕਿਹਾ ਜੀ ਗ੍ਰਹਿ ਮੰਤਰੀ ਨੂੰ ਆਪਣੇ ਵਿਭਾਗ ਬਾਰੇ ਸੋਚਣਾ ਚਾਹੀਦਾ, ਪੰਜਾਬ ਬਾਰੇ ਐਵੇਂ ਦਾ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ। ਖੈਰ, aamaadmiparty ਨੂੰ ਬਹੁਤ ਸਾਰੇ ਮੁੱਦੇ ਜਿਹੜੇ ਜਿਹੜੇ ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ।
ਪਰ ਜੰਮੂ ਤੁਸੀਂ aamaadmiparty ਜਿਸ ਤਰ੍ਹਾਂ ਗੱਲ ਕਰ ਰਹੇ ਹੋ, ਜਿਸ ਤਰ੍ਹਾਂ ਅੱਗੇ ਦਿੱਲੀ ਤੋਂ ਹਾਈ ਕਮਾਂਡ ਦਾ ਬੜਾ ਦਖਲ ਹੁੰਦਾ ਸੀ, ਇਸ ਰਿਵਿਊ ਵੇਲੇ ਵੀ ਉਹਨਾਂ ਤੋਂ ਲੱਗਦਾ ਨਹੀਂ ਕੋਈ ਦਿੱਲੀ ਤੋਂ ਉਸ ਢੰਗ ਦਾ ਜਿਹੜਾ ਕੋਈ ਲੀਡਰ ਆਇਆ ਉਹਨੇ ਪਾਰਟਿਸਪੇਟ ਕੀਤਾ ਹੋਵੇ ਜਾਂ ਉਸ ਢੰਗ ਦੀਆਂ ਡਾਇਰੈਕਸ਼ਨਸ ਇਹਨਾਂ ਨੂੰ ਮਿਲੀਆਂ ਹੋਣ, ਜਿਵੇਂ ਕਿ ਅੱਗੇ ਲਗਾਤਾਰ ਇਹ ਕਿਹਾ ਜਾਂਦਾ ਸੀ ਕਿ ਦਿੱਲੀ ਦਖਲ ਦਿੰਦੀ ਹੈ।
ਦੇਖੋ, ਦਿੱਲੀ ਦਾ ਦਖਲ ਇਸ ਵੇਲੇ ਜਦੋਂ ਦੇ ਇਹਨਾਂ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅੰਦਰ ਹੋਏ ਆ, ਉਹ ਤੋਂ ਬਾਅਦ ਦਖਲ ਇੱਕਦਮ ਘਟ ਗਿਆ। ਦੂਜੇ ਰਾਘਵ ਚੱਢਾ ਸੀਗੇ, ਉਹ ਇੰਗਲੈਂਡ ਚਲੇ ਗਏ ਸੀ, ਭਾਵੇਂ ਕਿ ਹੁਣ ਉਹ ਵਾਪਸ ਆ ਗਏ ਆ। ਪਰ ਜਿਹੜਾ ਪਹਿਲਾਂ ਦਖਲ ਅੰਦਾਜ਼ੀ ਸੀਗੀ ਚੋਣ ਬਦਲੀਆਂ ਦੇ ਲੈਵਲ ਦੇ ਉੱਪਰ, ਸਾਰੀ ਜਿਹੜੀ ਦਖਲ ਅੰਦਾਜ਼ੀ ਬਹੁਤ ਜ਼ਿਆਦਾ ਸੀ, ਹੁਣ ਉਹ ਦਖਲ ਅੰਦਾਜ਼ੀ ਨਹੀਂ ਹੈਗੀ। ਦੂਜਾ, ਦਿੱਲੀ ਦੀ ਵੀ ਸਥਿਤੀ ਜਿਹੜੀ ਹੈ ਕਮਜ਼ੋਰ ਹੋਈ ਪਹਿਲਾਂ ਦੇ ਮੁਕਾਬਲੇ। ਦਿੱਲੀ ਦੀਆਂ ਸੱਤ ਸੀਟਾਂ ਨੇ, ਭਾਵੇਂ ਕਿ congress ਨਾਲ ਗੱਠਜੋੜ ਕਰਕੇ ਲੜੀਆਂ ਸੀ, ਉਹ ਵੀ ਹਾਰ ਗਏ। ਹਰਿਆਣੇ ਦੇ ਵਿੱਚ ਇੱਕ ਸੀਟ ਜਿਹੜਾ ਗੱਠਜੋੜ ਹੋਇਆ ਸੀ, ਇਹਨਾਂ ਨੂੰ ਕੁਰੂਕਸ਼ੇਤਰਾ ਸੀਟ ਮਿਲੀ ਸੀ, ਉਹ ਵੀ ਹਾਰ ਗਏ। ਇਸ ਤੋਂ ਬਾਅਦ ਇਹਨਾਂ ਨੂੰ ਗੁਜਰਾਤ 'ਚ ਬੜੀ ਆਸ ਸੀਗੀ, ਉਹ ਵੀ ਸੀਟ ਹਾਰ ਗਏ। ਤੇ ਕਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਵੀ ਸਾਨੂੰ ਚਾਲੀ ਪੰਤਾਲੀ ਸੀਟਾਂ ਆ ਜਾਣਗੀਆਂ ਤਾਂ ਅਸੀਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗਾਹ ਪਾ ਦਿਆਂਗੇ, ਉਹ ਗਾਹ ਵਾਲੀ ਗੱਲ ਖਤਮ ਹੋ ਗਈ। ਕੇਵਲ ਪੰਜਾਬ ਦੇ ਵਿੱਚ ਹੀ ਇਹਨਾਂ ਨੂੰ ਤਿੰਨ ਸੀਟਾਂ ਆਈਆਂ, ਜਿਵੇਂ ਦੋ ਹਜ਼ਾਰ ਚੌਦਾਂ ਦੇ ਵਿੱਚ ਚਾਰ ਆਈਆਂ ਸੀ, ਐਤਕੀ ਤਿੰਨ ਆਈਆਂ। ਸਰਕਾਰ ਹੋਣ ਦੇ ਬਾਵਜੂਦ ਤਿੰਨ ਸੀਟਾਂ ਆਈਆਂ। ਇਸ ਕਰਕੇ ਇਹ ਜਿਹੜੀ ਇਹਨਾਂ ਦੀ ਕਾਰਗੁਜ਼ਾਰੀ ਆ ਪੰਜਾਬ ਦੇ ਵਿੱਚ ਕੁਐਸਚਨ ਹੈ, ਅੰਡਰ ਕੁਐਸਚਨ ਹੈ। ਇਹਦੇ ਇਹਨਾਂ ਨੂੰ ਜਵਾਬ ਦੇਣੇ ਪੈਣਗੇ ਵੀ ਇਹ ਕਿਉਂ ਇਹ ਸਥਿਤੀ ਜਿਹੜੀ ਆ ਪੈਦਾ ਹੋਈ ਆ। ਤੇ ਇਹ ਕੁਝ ਗੱਲਾਂ ਜਿਹੜੀਆਂ ਇਹਨਾਂ ਦੇ ਵਲੰਟੀਅਰ ਜਿਹੜੇ ਆ ਉਹ ਸ਼ਰੇਆਮ ਕਰਨ ਲੱਗੇ ਆ। ਉਹ ਕਹਿਣ ਲੱਗੇ ਵੀ ਆਹ ਜਿਹੜੀ ਸਾਡੀ ਸਥਿਤੀ ਆ, ਇਹਦੇ ਕਾਰਨ ਇਹ ਆ ਵੀ ਅਸੀਂ ਜਿਹੜਾ ਪਾਵਰ ਜਿਹੜੀ ਆ ਉਹਨੂੰ ਅੱਗੇ ਵੰਡਿਆ ਹੀ ਨਹੀਂਗਾ। ਜਿਹੜੇ ਲੋਕਾਂ ਦੇ ਸਵਾਲ ਸੀਗੇ, ਜਿਹੜੇ ਅਸੀਂ aamaadmiparty ਦੀ ਸਰਕਾਰ ਕਹਿੰਦੇ ਸੀਗੇ, ਉਹ ਗੱਲ ਨੇੜੇ ਤੇੜੇ ਨਹੀਂ, ਦੂਰ ਹੋ ਗਈ ਹੈ।
ਪਰ ਜੰਮੂ ਜੀ ਇਹਦੇ 'ਚ ਫਿਰ ਇਹੀ ਹੈ ਨਾ ਕਿ ਓਵਰਆਲ ਸਾਰੀ ਜਿਹੜੀ ਜ਼ਿੰਮੇਵਾਰੀ ਤਾਂ ਫਿਰ ਭਗਵੰਤ ਮਾਨ ਤੇ ਹੀ ਹਾਈ ਕਮਾਂਡ ਫਿਕਸ ਕਰੇਗੀ ਨਾ, ਕਿ ਜਦੋਂ ਉਹਨਾਂ ਦਖਲ ਨਹੀਂ ਦਿੱਤਾ ਤੇ ਭਗਵੰਤ ਮਾਨ ਹੀ ਸਾਰਾ ਕੁਝ ਕਰ ਰਿਹਾ, ਤੇ ਭਗਵੰਤ ਮਾਨ ਹੀ ਇੱਥੇ ਜਿਹੜਾ ਸੁਪਰਸਟਾਰ ਦੇ ਤੌਰ ਤੇ, ਪ੍ਰਚਾਰਕ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ।
ਦੇਖੋ, ਇਹਦਾ ਸਾਰੀ ਦਾ ਜਵਾਬ ਦੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੀ ਹੋਣਗੇ, ਕਿਉਂਕਿ ਉਹਨਾਂ ਨੇ ਪੰਜ ਮੰਤਰੀ ਤਾਂ ਚੋਣਾਂ 'ਚ ਖੜੇ ਕਰ ਦਿੱਤੇ, ਬਾਕੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਉਹਨਾਂ ਹਲਕਿਆਂ ਤੋਂ ਬਾਹਰ ਨਹੀਂ ਜਾਣ ਦਿੱਤਾ ਤੇ ਸਾਰੇ ਪਾਸੇ ਕੰਪੇਨ ਉਹਨਾਂ ਆਪ ਕੀਤੀ। ਇਸ ਗੱਲ ਇਸ ਗੱਲ ਕਰਕੇ ਉਹ ਖੁਦ ਜ਼ਿੰਮੇਵਾਰ ਨੇ ਇਸ ਗੱਲ ਦੇ ਵਿੱਚ ਚੋਣਾਂ ਕਿਉਂ ਹਾਰੀਆਂ। ਲੋਕਾਂ ਨੂੰ ਪੁੱਛਣ ਦੀ, ਐਮਐਲਏ ਨੂੰ ਪੁੱਛਣ ਦੀ, ਵਰਕਰਾਂ ਨੂੰ, ਚੇਅਰਮੈਨਾਂ ਨੂੰ ਪੁੱਛਣ ਦੀ ਥਾਂ ਤੇ ਉਹਨਾਂ ਨੂੰ ਖੁਦ ਇਸ ਗੱਲ ਦਾ ਹੱਲ ਜਿਹੜਾ ਤਲਾਸ਼ ਕਰਨਾ ਪਏਗਾ, ਇਹਦਾ ਜਵਾਬ ਖੁਦ ਦੇਣਾ ਪਏਗਾ ਵੀ ਇਹ ਸਥਿਤੀ ਕਿਉਂ ਵਾਪਰੀ। ਇਹ ਕਿਸੇ ਹੋਰ ਨੂੰ ਪੁੱਛਣ ਦੀ ਬਜਾਏ ਉਹਨਾਂ ਨੂੰ ਆਪ ਇਹਦਾ ਜਵਾਬ ਦੇਣਾ ਚਾਹੀਦਾ ਵੀ ਇਹ ਸਥਿਤੀ ਇਸ ਤਰ੍ਹਾਂ ਦੀ ਕਿਉਂ ਹੋਈ, ਕਿਉਂ ਇਹ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਉਹ ਪੂਰੇ ਕਿਉਂ ਨਹੀਂ ਹੋਏ। ਜਿਹੜੀਆਂ ਗੱਲਾਂ ਕਹਿੰਦੇ ਵੀ ਅਸੀਂ ਆਹ ਜਿਹੜੀ ਬੇਅਦਬੀ ਇਹਨੂੰ ਬੜੀ ਜਲਦੀ ਹੱਲ ਕਰ ਦਿਆਂਗੇ, ਨਸ਼ਿਆਂ ਦੇ ਉੱਪਰ ਇੰਨੇ ਦਿਨਾਂ 'ਚ ਕਾਬੂ ਪਾ ਲਾਂਗੇ, ਉਹ ਸਾਰਾ ਕੁਝ ਵਾਪਰਿਆ ਕਿਉਂ ਨਹੀਂ ਗਾ, ਕਰਪਸ਼ਨ ਕਿਉਂ ਵੱਧ ਰਹੀ ਹੈ? ਇਹ ਸਾਰੇ ਮਸਲਿਆਂ ਦੇ ਉਹਨਾਂ ਨੂੰ ਮੁੱਖ ਮੰਤਰੀ ਨੂੰ ਖੁਦ ਹੀ ਜਵਾਬ ਦੇਣਗੇ। ਜੇ ਨਹੀਂ ਜਵਾਬ ਦੇਣਗੇ ਤੇ ਸਥਿਤੀ ਜਿਹੜੀ ਹੋਰ ਖਰਾਬ ਹੋਏਗੀ। ਤੇ ਦੂਜਾ ਸਵਾਲ ਤੁਸੀਂ ਅਕਾਲੀ ਦਲ ਬਾਰੇ ਕੀਤਾ ਸੀਗਾ, ਤੇ ਇਹਦੇ ਬਾਰੇ ਜਿਹੜਾ ਅਕਾਲੀ ਦਲ ਦੇ ਸਰਪ੍ਰਸਤ ਹੈ ਜਿਹੜੇ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦਾ ਬਿਆਨ ਆਇਆ। ਉਹਨਾਂ ਨੇ ਅਸਤੀਫਾ ਇੱਕ ਨਹੀਂ, ਅਸਤੀਫੇ ਦੋ ਮੰਗੇ ਨੇ। ਉਹਨਾਂ ਨੇ ਇੱਕ ਪਾਸੇ ਕਿਹਾ ਵੀ ਭਗਵੰਤ ਮਾਨ ਉਹਨਾਂ ਨੇ ਕਿਹਾ ਸੀ ਵੀ ਅਸੀਂ ਤੇਰਾਂ ਜ਼ੀਰੋ ਸੀਟਾਂ ਜਿੱਤਾਂਗੇ ਤੇ ਉਹਨਾਂ ਦੀਆਂ ਤਿੰਨ ਰਹਿ ਗਈਆਂ, ਉਹ ਵੀ ਹਾਰ ਗਏ। ਤੇ ਸਾਡੀ ਪਾਰਟੀ ਜਿਹੜੇ ਸਾਡੇ ਪ੍ਰਧਾਨ ਨੇ, ਸਾਡੀ ਕਾਰਗੁਜ਼ਾਰੀ ਬੇਹੱਦ ਮਾੜੀ ਰਹੀ ਹੈ। ਇੱਕ ਸੀਟ ਜਿੱਤੇ ਆ, ਦਸ ਸੀਟਾਂ ਤੇ ਗਿਆਰਾਂ ਤੇ ਸਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ ਤੇ ਬਹੁਤ ਮਾੜੀ ਨਿਰਾਸ਼ਾਜਨਕ ਕਾਰਵਾਈ ਜਿਹੜੀ ਸਾਡੀ ਕਾਰਗੁਜ਼ਾਰੀ ਹੈ। ਇਸ ਕਰਕੇ ਸੁਖਬੀਰ ਬਾਦਲ ਹੋਣਾ ਨੂੰ ਆਪਣੇ ਅਹੁਦੇ ਤੋਂ ਅਸਤੀਫਾ, ਪ੍ਰਧਾਨਗੀ ਤੋਂ ਅਸਤੀਫਾ ਦੇਣਾ ਦੇ ਦੇਣਾ ਚਾਹੀਦਾ। ਇਹ ਵੱਖਰੀ ਗੱਲ ਹੈ ਵੀ ਪਾਰਟੀ ਉਹਨਾਂ ਦਾ ਅਸਤੀਫਾ ਪ੍ਰਵਾਨ ਕਰੇ ਜਾਂ ਨਾ ਕਰੇ, ਪਰ ਰੀਅਲੀ ਰੀਅਲ ਟਰਮ ਦੇ ਵਿੱਚ ਸਾਡੀ ਜਿਹੜੀ ਆ ਅਕਾਲੀ ਦਲ ਦੀ ਹਾਲਤ ਜਿਹੜੀ ਬੜੀ ਪਤਲੀ ਹੋਈ ਆ, ਇਸ ਕਰਕੇ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਦੂਜਾ, ਅਕਾਲੀ ਦਲ ਦੇ ਵਿੱਚ ਇਕੱਲਾ ਸੁਖਦੇਵ ਸਿੰਘ ਢੀਂਡਸਾ ਨਹੀਂ, ਫਿਰ ਮਨਪ੍ਰੀਤ ਇਆਲੀ ਨੇ ਜਿਹੜੇ ਉਹਨਾਂ ਦੇ ਵਿਧਾਇਕ ਪਾਰਟੀ ਦੇ ਆਗੂ ਨੇ, ਉਹਨਾਂ ਵੀ ਪਿਛਲੇ ਦਿਨੀ ਇੱਕ ਬਿਆਨ ਦਿੱਤਾ ਸੀਗਾ ਲੰਮਾ ਚੌੜਾ। ਉਹਨਾਂ ਕਿਹਾ ਵੀ ਜਿੰਨਾ ਚਿਰ ਸਾਡੀ ਪਾਰਟੀ ਜਿਹੜੀ ਆ ਇਕਬਾਲ ਸਿੰਘ ਝੁੰਦਾ ਕਮੇਟੀ ਦੀਆਂ ਰਿਪੋਰਟ ਰਿਪੋਰਟ ਨੂੰ ਲਾਗੂ ਨਹੀਂ ਕਰਦੀ, ਓਨਾ ਚਿਰ ਮੈਂ ਪਾਰਟੀ ਲਈ ਕੋਈ ਕੰਮ ਨਹੀਂ ਕਰਾਂਗਾ, ਮੈਂ ਲਾਂਭੇ ਹੋ ਗਿਆ। ਉਹ ਇਹ ਬਿਆਨ ਦੇ ਕੇ ਜਿਹੜਾ ਉਹ ਆਪਣੇ ਘਰ ਬੈਠ ਗਏ ਨੇ ਜਾਂ ਕੀ ਕਰ ਰਹੇ ਨੇ, ਇਹ ਦੂਜਾ ਮਾਮਲਾ। ਇਸ ਤੋਂ ਇਲਾਵਾ ਹੋਰ ਵੀ ਕੁਝ ਲੋਕਾਂ ਦੇ ਬਿਆਨ ਆਏ ਆ ਜਿਨ੍ਹਾਂ ਨੇ ਮਤਲਬ ਅਕਾਲੀ ਦਲ ਦੀ ਜਿਹੜੀ ਮੌਜੂਦਾ ਸਥਿਤੀ ਆ ਉਹਦੇ ਉੱਪਰ ਸਵਾਲ ਖੜੇ ਕੀਤੇ ਆ। ਇਹਨਾਂ ਦੇ ਵਿੱਚ ਬੀਬੀ ਜਗੀਰ ਕੌਰ ਵੀ ਸ਼ਾਮਲ ਸ਼ਾਮਲ ਹੈ, ਜਿਨ੍ਹਾਂ ਦੇ ਇਸ ਤਰੀਕੇ ਦੇ ਬਿਆਨ ਆ ਰਹੇ। ਸੋ ਅਕਾਲੀ ਦਲ ਚੰਦੂ ਮਾਜਰਾ ਨੇ ਵੀ ਬਿਆਨ ਜਿਹੜਾ ਇਸ ਮੁੱਦੇ ਦੇ ਉੱਪਰ ਦਿੱਤਾ ਸੀਗਾ ਤੇ ਇਸ ਮਾਮਲੇ ਦੇ ਉੱਪਰ ਜਿਹੜੇ ਆ ਗੱਲ ਜਿਹੜੀ ਆ ਹੋ ਰਹੀ ਆ, ਚਰਚਾ ਹੋ ਰਹੀ ਆ ਸਾਰੇ ਪਾਸੇ।
ਜੰਮੂ, ਜਿਸ ਤਰ੍ਹਾਂ ਤੁਸੀਂ aamaadmiparty ਦੀ ਗੱਲ ਕੀਤੀ ਹੈ, ਅਸੀਂ ਦੇਖਦੇ ਹਾਂ ਕਿ ਦੂਸਰੇ ਪਾਸੇ Shiromani akalidal ਜਿਹੜਾ ਕਿ ਉੱਨੀ ਬਕਾਇਦਾ ਪਿਛਲੇ ਲੰਮੇ ਸਮੇਂ ਤੋਂ, ਖਾਸ ਕਰਕੇ ਜੇ ਅਸੀਂ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਗੱਲ ਕਰੀਏ ਤਾਂ ਉਸ ਤੋਂ ਲਗਾਤਾਰ ਹੀ ਉਸ ਦਾ ਵੋਟ ਬੈਂਕ ਵੀ ਘਟਦਾ ਜਾ ਰਿਹਾ ਤੇ ਉਹ ਲਗਾਤਾਰ ਕਮਜ਼ੋਰ ਵੀ ਹੁੰਦਾ ਜਾ ਰਿਹਾ, ਉਹਦਾ ਪ੍ਰਭਾਵ ਖੇਤਰ ਵੀ ਘਟਦਾ ਜਾ ਰਿਹਾ। ਤੇ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਨੇ ਤਾਂ ਬਿਲਕੁਲ ਹੀ ਉਹਨੂੰ ਹਾਸ਼ੀਏ ਤੇ ਕਰ ਦਿੱਤਾ, ਜਿਸ ਢੰਗ ਦੇ ਨਾਲ ਸਿਰਫ ਇੱਕ ਸੀਟ ਉਹ ਜਿੱਤ ਪਾਏ ਔਰ ਬਾਕੀ ਅਕਾਲੀ ਦਲ ਦੀਆਂ ਜਿਹੜੀਆਂ ਦਸ ਜ਼ਮਾਨਤਾਂ ਜ਼ਬਤ ਹੋਈਆਂ ਦਸ ਉਮੀਦਵਾਰਾਂ ਦੀਆਂ, ਔਰ ਬਕਾਇਦਾ ਗਿਆਰਾਂ ਉਮੀਦਵਾਰ ਜਿਹੜੇ ਆ ਉਹਨਾਂ ਦੇ ਚੌਥੇ ਸਥਾਨ ਤੇ ਰਹੇ ਤੇ ਇੱਕ ਪੰਜਵੇਂ ਸਥਾਨ ਤੇ ਰਿਹਾ। ਤੋ ਇਹ ਸਥਿਤੀ ਸਾਰੀ ਨੂੰ ਦੇਖਦਿਆਂ ਹੋਇਆਂ ਕੱਲ ਬਕਾਇਦਾ ਜਿਹੜੇ ਸੁਖਦੇਵ ਸਿੰਘ ਢੀਂਡਸਾ ਹੋਣੀ ਨੇ, ਸਰਪ੍ਰਸਤ ਨੇ Shiromani ਅਕਾਲੀ ਦਲ ਦੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਜਿਹੜੀ ਸਾਰੀ ਹਾਰ ਹੋਈ ਹੈ ਸਾਡੀ ਇੰਨੀ ਮਾੜੀ, ਇਸ ਦੀ ਜ਼ਿੰਮੇਵਾਰੀ ਜਿਹੜੀ ਹੈ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਆਉਂਦੀ ਹੈ ਤੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਤੇ ਸੋ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਅਕਾਲੀ ਦਲ ਦੀ ਸਥਿਤੀ ਜਿਹੜੀ ਹੈ ਉਹ ਕੀ ਬਣਦੀ ਜਾ ਰਹੀ ਹੈ?
ਵਾਕਈ ਜੰਡੂ ਸਾਹਿਬ, ਜਿਹੜੀ Shiromani ਅਕਾਲੀ ਦਲ ਦੀ ਸਥਿਤੀ ਆ ਉਹ ਪਿਛਲੇ ਕੁਝ ਸਾਲਾਂ 'ਚ, ਪਿਛਲੀਆਂ ਦੋ ਤਿੰਨ ਚੋਣਾਂ ਦੇ ਵਿੱਚ ਲਗਾਤਾਰ ਵਿਗੜਦੀ ਜਾ ਰਹੀ, ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਪਹਿਲਾਂ ਉਹਨਾਂ ਨੇ ਵੱਧ ਸੀਟਾਂ ਜਿੱਤੀਆਂ ਸੀ, ਪਿਛਲੀ ਵਾਰੀ ਤਾਂ ਉਹਨਾਂ ਦੇ ਤਿੰਨ ਪੰਜਾਬ ਦੇ ਵਿੱਚ ਹਲਕੇ ਹਿੱਸੇ ਨੇ, ਇੱਕ ਮਾਝਾ, ਦੁਆਬਾ ਤੇ ਮਾਲਵਾ। ਉਹਨਾਂ ਦੇ ਵਿੱਚ ਮਾਝੇ ਚੋਂ ਵੀ ਇੱਕ ਐਮ ਐਲ ਏ ਜਿੱਤਿਆ, ਦੁਆਬੇ ਚੋਂ ਵੀ ਇੱਕ ਜਿੱਤਿਆ ਤੇ ਮਾਲਵੇ ਚੋਂ ਜਿੱਤੇ ਸਭ ਤੋਂ ਵੱਧ ਉਣੱਤਰ ਸੀਟਾਂ, ਉੱਥੋਂ ਵੀ ਇੱਕ ਐਮ ਐਲ ਏ ਜਿੱਤਿਆ। ਸੋ ਕੁੱਲ ਤਿੰਨ ਐਮ ਐਲ ਏ ਉਹਨਾਂ ਦੇ ਜਿੱਤੇ ਆ। ਬੜੀ ਛੋਟੀ ਜਿਹੀ ਪਾਰਟੀ ਜਿਹੜੀ ਰਹਿ ਗਈ ਹੈ। ਤੇ ਇਹਨਾਂ ਚੋਣਾਂ ਦੇ ਵਿੱਚ, ਲੋਕ ਸਭਾ ਚੋਣਾਂ ਦੇ ਵਿੱਚ ਤਾਂ ਇਹਨਾਂ ਦੀ ਵੋਟ ਪਰਸੈਂਟੇਜ ਹੋਰ ਘਟ ਗਈ ਹੈ। ਜਿਵੇਂ ਤੁਸੀਂ ਕਿਹਾ ਕਿ ਇੱਕ ਸੀਟ ਹੀ ਜਿੱਤ ਸਕੇ ਤੇ ਬਾਕੀ ਤੇ ਜ਼ਮਾਨਤਾਂ ਜ਼ਬਤ ਹੋਈਆਂ, ਇਹ ਹਾਲਤ ਜਿਹੜੀ ਅਕਾਲੀ ਦਲ ਦੀ ਬਣ ਗਈ ਹੈ। ਤੇ ਅਕਾਲੀ ਦਲ ਦੇ ਜਿਹੜੇ ਸਰਪ੍ਰਸਤ ਨੇ Shiromani ਅਕਾਲੀ ਦਲ ਦੇ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨੇ ਬਿਆਨ ਵਾਜਬ ਤੌਰ ਤੇ ਦਿੱਤਾ। ਪਹਿਲਾਂ ਤਾਂ ਉਹਨਾਂ ਨੇ ਆਪ ਜਿਹੜਾ ਜਿਹੜਾ ਸੰਗਰੂਰ ਹਲਕੇ ਤੋਂ ਇਕਬਾਲ ਸਿੰਘ ਝੁੰਦਾ ਜਿਹੜਾ ਉਹਨਾਂ ਨੂੰ ਟਿਕਟ ਦੇਣ ਦਾ ਵਿਰੋਧ ਕੀਤਾ, ਉਹਨਾਂ ਕਿਹਾ ਫਿਰ ਉਹ ਚੱਲੇ ਨਹੀਂ ਚੋਣਾਂ ਦੇ ਵਿੱਚ। ਹੁਣ ਉਹਨਾਂ ਨੇ ਇਹ ਬਿਆਨ ਦਿੱਤਾ ਵੀ ਸੁਖਬੀਰ ਸਿੰਘ ਬਾਦਲ
ਵੈਸੇ ਵੀ ਕਹਿੰਦੇ ਆ ਜਮਾਂ ਹੀ ਝੁੰਦਾ ਹੋਣਾ, ਉਹਨੂੰ ਸਭ ਤੋਂ ਘੱਟ ਵੋਟਾਂ ਪਈਆਂ।
ਬਿਲਕੁਲ ਉਹਨਾਂ ਨੂੰ ਘੱਟ ਵੋਟਾਂ ਪਈਆਂ। ਇੱਕ ਇਹ ਵੀ ਅਕਾਲੀ ਦਲ ਨੂੰ ਸੋਚਣਾ ਚਾਹੀਦਾ ਸੀ ਵੀ ਉਹਨਾਂ ਦਾ ਆਪਣਾ ਹਲਕਾ ਇਸ ਜਿਹੜਾ ਲੋਕ ਸਭਾ ਸੰਗਰੂਰ ਲੋਕ ਸਭਾ ਹਲਕੇ 'ਚ ਵਿਧਾਨ ਸਭਾ ਹਲਕਾ ਨਹੀਂ ਸੀ ਪੈਂਦਾ, ਤੇ ਜਿਹਦਾ ਆਪਣਾ ਹਲਕਾ ਨਹੀਂ ਵਿਧਾਨ ਸਭਾ ਹਲਕਾ ਉਹਦੇ 'ਚ ਪੈਂਦਾ ਸੀ ਲੋਕ ਸਭਾ 'ਚ, ਉਹਨਾਂ ਨੂੰ ਟਿਕਟ ਦੇਣ ਬਾਰੇ ਸੋਚਿਆ ਜਾਣਾ ਚਾਹੀਦਾ ਸੀ। ਖੈਰ ਟਿਕਟ ਦੇ ਦਿੱਤੀ ਤੇ ਉਹਨਾਂ ਦੀ ਸਥਿਤੀ ਜਿਹੜੀ ਆ ਉਹ ਬੜੀ ਖਰਾਬ ਜਿਹੜੀ ਉਹ ਰਹੀ। ਤੇ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਉਹ ਕੇਵਲ ਜਿਹੜਾ Shiromani ਅਕਾਲੀ ਦਲ ਦੇ ਪ੍ਰਧਾਨ ਬਾਰੇ ਨਹੀਂ, ਆਮ aamaadmiparty ਦੀ ਸਰਕਾਰ ਬਾਰੇ ਵੀ ਦਿੱਤਾ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਹੋਣਾ ਨੂੰ ਬਿਨਾਂ ਦੇਰੀ ਅਸਤੀਫਾ ਦੇ ਦੇਣਾ ਚਾਹੀਦਾ। ਇਸ ਗੱਲ ਦੇ ਉੱਪਰ ਪਾਰਟੀ ਗੌਰ ਕਰੇ ਕਿ ਅਗਲੀ ਜ਼ਿੰਮੇਵਾਰੀ ਕਿਹਨੂੰ ਦੇਣੀ ਬਣਦੀ ਹੈ, ਜਾਂ ਪਾਰਟੀ ਹੋ ਸਕਦਾ ਆਪਣੇ ਸੁਖਬੀਰ ਬਾਦਲ ਹੋਣਾ ਨੂੰ ਰੱਖੇ ਇਸ ਅਹੁਦੇ ਤੇ, ਪਰ ਉਹਨਾਂ ਨੂੰ ਅਸਤੀਫਾ ਦੇ ਕੇ ਆਪਣੀ ਜਿਹੜੀ ਨੈਤਿਕ ਜ਼ਿੰਮੇਵਾਰੀ ਆ, ਹਾਰ ਦੀ ਜਿਹੜੀ ਜ਼ਿੰਮੇਵਾਰੀ ਉਹ ਲੈਣੀ ਚਾਹੀਦੀ ਹੈ। ਇਹੀ ਡੈਮੋਕ੍ਰੈਟਿਕ ਪਾਰਟੀਆਂ ਦੇ ਵਿੱਚ ਇੱਕ ਠੀਕ ਰਸਤਾ ਹੁੰਦਾ ਤੇ ਉਹਨਾਂ ਨੂੰ ਰਸਤਾ ਅਪਣਾਉਣਾ ਚਾਹੀਦਾ। ਇਹਦੇ ਨਾਲ ਹੀ ਜਿਹੜੇ ਆਪਣੇ ਅਨੰਦਪੁਰ ਸਾਹਿਬ ਤੋਂ ਇਹਨਾਂ ਦੇ ਐਮ ਐਲ ਏ ਸੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਕਿਹਾ ਵੀ ਸਾਡੀ ਪਾਰਟੀ ਜਿਹੜੀ ਲੰਮਾ ਚਿਰ ਇਸ ਗੱਲ ਦਾ ਹੀ ਨਹੀਂ ਫੈਸਲਾ ਕਰ ਸਕੀ ਵੀ ਅਸੀਂ ਇਕੱਲੇ ਜਾਣਾ ਜਾਂ bjp ਨਾਲ ਜਾਣਾ। ਉਹਨਾਂ ਕਿਹਾ ਸ਼ਾਇਦ ਜੇ bjp ਨਾਲ ਜਾਂਦੇ ਤਾਂ ਸਾਡੀਆਂ ਵੀ ਚਾਰ ਸੀਟਾਂ ਆ ਜਾਂਦੀਆਂ, ਬੀਜੇ ਨੂੰ bjp ਨੂੰ ਵੀ ਫਾਇਦਾ ਹੁੰਦਾ, ਸਾਨੂੰ ਵੀ ਫਾਇਦਾ ਹੋ ਜਾਂਦਾ। ਪਰ ਹੁਣ ਨਾ ਅਸੀਂ ਜਿਹੜੇ ਇੱਕ ਕਹਾਵਤ ਆ, ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ, ਨਾ ਖੁਦਾ ਹੀ ਮਿਲਾ ਨਾ ਵਸਾਲੇ ਵਸਮ ਵਾਲੀ ਸਾਡੀ ਹਾਲਤ ਹੋ ਗਈ ਆ। ਪਾਰਟੀ ਦੇ ਜਿਹੜੇ ਲੋਕ ਆ ਉਹ ਦੂਜੀਆਂ ਪਾਰਟੀਆਂ ਵੱਲ ਨੂੰ ਜਾਣੇ ਸ਼ੁਰੂ ਹੋ ਗਏ ਆ ਤੇ ਇਹਦਾ ਰਿਵਿਊ ਜਿਹੜਾ ਕੀਤਾ ਜਾਣਾ ਚਾਹੀਦਾ। ਫਿਰ ਬੀਬੀ ਜਗੀਰ ਕੌਰ ਨੇ ਵੀ ਇਹਦੇ ਉੱਪਰ ਸਟੇਟਮੈਂਟਾਂ ਦਿੱਤੀਆਂ, ਪਰ ਕਈ ਆਗੂ ਆ ਜਿਹੜੇ ਬਿਆਨਬਾਜ਼ੀ ਕਰ ਰਹੇ ਆ ਤੇ ਜਿਹੜੇ ਇਸ ਗੱਲ ਨੂੰ ਲੈ ਕੇ ਚਿੰਤਤ ਹੈ ਵੀ ਪਾਰਟੀ ਜਿਹੜੀ ਹਾਲਤ ਨੂੰ ਪਹੁੰਚਦੀ ਜਾ ਰਹੀ ਹੈ ਅੱਗੇ ਕੀ ਵਾਪਰੇਗਾ। ਉਹਨਾਂ ਦੀ ਚਿੰਤਾ ਦਾ ਇੱਕ ਹੋਰ ਵੀ ਕਾਰਨ ਆ, ਉਹਨਾਂ ਨੂੰ ਲੱਗਦਾ ਕਿ ਕਿਸੇ ਸਮੇਂ ਵੀ Shiromani ਗੁਰਦੁਆਰਾ Parbandhak ਕਮੇਟੀ ਦੀਆਂ ਚੋਣਾਂ ਹੋ ਸਕਦੀਆਂ ਤੇ ਜਿਵੇਂ ਦੋ ਆਜ਼ਾਦ ਐਮਪੀ ਜਿੱਤੇ ਹੈ ਤੇ ਉਹਨਾਂ ਦਾ ਜੋ ਲੱਗੋ ਲਭਾਵ ਆ ਜਾਂ ਉਹਨਾਂ ਨੇ ਅਗਲੀਆਂ ਜਿਹੜੀਆਂ ਸਰਗਰਮੀਆਂ ਕਰਨੀਆਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਹੋਵੇ ਕਿ ਇੱਕ ਪਾਸੇ ਸਾਬਕਾ ਜਥੇਦਾਰ ਜਿਹੜੇ ਰਣਜੀਤ ਸਿੰਘ ਉਹ ਮੁਹਿੰਮ ਚਲਾ ਰਿਹਾ, ਕਿਤੇ sgpc ਦੇ ਉੱਪਰ ਵੀ ਸੰਕਟ ਨਾ ਛਾ ਜਾਵੇ, ਉਹ ਵੀ Shiromani akalidal ਦੇ ਹੱਥੋਂ ਨਾ ਜਾਂਦੀ ਰਹੇ। ਇਸ ਕਰਕੇ ਇੱਕ ਨਹੀਂ ਚਿੰਤਾਵਾਂ ਕਈ ਨੇ ਜਿਹਦੇ ਕਰਕੇ ਜਿਹੜੇ ਅਕਾਲੀ ਦਲ ਦੇ ਲੀਡਰ ਨੇ ਉਹ ਮਹਿਸੂਸ ਕਰਦੇ ਆ ਕਿ ਪਾਰਟੀ ਨੂੰ ਇਹਦੀ ਇੰਟਰੋਸਪੈਕਸ਼ਨ ਕਰਨੀ ਚਾਹੀਦੀ, ਅੰਦਰ ਝਾਤ ਮਾਰਨੀ ਚਾਹੀਦੀ, ਇਹਦਾ ਹੱਲ ਜਿਹੜਾ ਉਹ ਕੱਢਣਾ ਚਾਹੀਦਾ। ਇਹਦੇ ਲਈ ਇੱਕ ਸੈਮੀਨਾਰ ਵੀ ਇਹਨਾਂ ਨੇ ਚੋਣਾਂ ਤੋਂ ਪਹਿਲਾਂ ਕੀਤਾ ਸੀ, ਇਸ ਵਾਰੀ ਇਹਨਾਂ ਮੈਨੀਫੈਸਟੋ ਵੀ ਵਾਹਵਾ ਅੱਛਾ ਬਣਾਇਆ, ਪਰ ਮੈਨੀਫੈਸਟੋ ਬਣਾ ਲੈਣਾ ਤੇ ਬਾਅਦ ਦੇ ਵਿੱਚ ਅਮਲ ਨਾ ਕਰਨਾ, ਇਹ ਕਈ ਗੱਲਾਂ ਜਿਹੜੀਆਂ Shiromani akalidal ਨੂੰ ਉਹਨਾਂ ਦਾ ਜਵਾਬ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਦੇ ਜਵਾਬ ਦੇਣੇ ਪੈਣਗੇ ਵੀ ਪੰਜਾਬ ਨੂੰ ਉਹ ਖੇਤਰੀ ਪਾਰਟੀ ਦੇ ਤੌਰ ਤੇ ਵਧਾਉਣਾ ਚਾਹੁੰਦੇ ਆ ਜਾਂ ਉਹ ਸੈਂਟਰਲ ਪਾਰਟੀ ਜਿਵੇਂ bjp ਦੇ ਪਹਿਲਾਂ ਬਹੁਤ ਨੇੜੇ ਚੱਲ ਗਏ ਸੀ, ਸਰਕਾਰ ਦਾ ਹਿੱਸਾ ਰਹੇ ਤੇ ਉਦੋਂ ਵਾਪਸ ਆਏ ਜਦੋਂ ਕਿਸਾਨਾਂ ਦਾ ਅੰਦੋਲਨ ਪੂਰਾ ਪੰਜਾਬ ਦੇ ਵਿੱਚ ਭਖਿਆ ਹੋਇਆ ਸੀਗਾ ਤੇ ਉਹ ਤੋਂ ਬਾਅਦ ਬਾਦਲ ਪਿੰਡ ਜਾਣਾ ਇਹਨਾਂ ਨੂੰ ਬੰਦ ਕਰ ਦਿੱਤਾ ਗਿਆ ਸੀ। ਉਹ ਤੋਂ ਬਾਅਦ ਇਹਨਾਂ ਨੇ ਤਿੰਨੇ ਖੇਤੀ ਕਾਨੂੰਨਾਂ ਤੋਂ ਹਮਾਇਤ ਵਾਪਸ ਲਈ ਸੀ। ਜਦੋਂ ਹਮਾਇਤ ਵਾਪਸ ਲਈ ਸੀ ਉਦੋਂ ਕਾਫੀ ਦੇਰੀ ਹੋ ਚੁੱਕੀ ਸੀ ਤੇ akalidal ਕਿਸਾਨੀ ਦੀ ਪਾਰਟੀ ਹੈ, ਮੋਟੇ ਤੌਰ ਤੇ ਧਾਰਮਿਕ ਤੇ ਕਿਸਾਨੀ ਦੀ ਪਾਰਟੀ ਹੈ, ਤੇ ਜਿਹੜੇ ਪੰਜਾਬ ਦਾ ਕਿਸਾਨ ਉਹ ਇਹਨਾਂ ਤੋਂ ਦੂਰ ਜਾ ਚੁੱਕਾ, ਉਹਨਾਂ ਨੂੰ ਕਿਵੇਂ ਵਾਪਸ ਲਿਆਉਣਾ ਇੱਕ ਮੇਜਰ ਟਾਸਕ ਜਿਹੜਾ ਅਕਾਲੀ ਦਲ ਲਈ ਹੋਏਗਾ। ਅਕਾਲੀ ਦਲ ਨੇ ਕਿਵੇਂ ਅੱਗੇ ਨਿਕਲਣਾ ਇਹ ਦੇਖਣਾ ਹੋਏਗਾ।
ਜੰਮੂ ਜਿਸ ਤਰ੍ਹਾਂ ਤੁਸੀਂ ਕਿਸਾਨ ਦੂਰ ਜਾ ਚੁੱਕੇ, ਉਸ ਤਰ੍ਹਾਂ ਜਿਹੜੇ ਪੰਥਕ ਵੋਟ ਆ ਉਹ ਵੀ ਤਾਂ ਅਕਾਲੀ ਦਲ ਤੋਂ ਦੂਰ ਗਈ ਹੈ। ਦੂਜਾ ਇਹ ਹੈ ਕਿ ਜਿਸ ਤਰ੍ਹਾਂ ਝੁੰਦਾ ਕਮੇਟੀ ਦੀ ਰਿਪੋਰਟ ਆਈ ਸੀ ਤੇ ਜਿਸ ਨੂੰ ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾ ਨੇ ਅੱਖੋਂ ਪਰੋਖੇ ਕਰਕੇ, ਕਿਉਂਕਿ ਉਹਦੇ ਵਿੱਚ ਬਕਾਇਦਾ ਇਹ ਗੱਲ ਦਰਜ ਸੀਗੀ ਜਿਹੜੀ ਉਹਨਾਂ ਨੇ ਸਾਰਾ ਸਰਵੇਖਣ ਕੀਤਾ ਸੀ ਕਿ ਜਿਹੜੀ ਅਕਾਲੀ ਦਲ ਦੀ ਜਿੰਨੀ ਦੇਰ ਲੀਡਰਸ਼ਿਪ ਨਹੀਂ ਬਦਲੀ ਜਾਂਦੀ ਉਨੀ ਦੇਰ ਅਕਾਲੀ ਦਲ ਦੀ ਜਿਹੜੀ ਮਜ਼ਬੂਤੀ ਨਹੀਂ ਹੋ ਸਕਦੀ, ਅਕਾਲੀ ਦਲ ਦਾ ਭਵਿੱਖ ਜਿਹੜਾ ਰੌਸ਼ਨ ਨਹੀਂ ਹੋ ਸਕਦਾ। ਤੇ ਕੀ ਹੁਣ ਉਹ ਫਿਰ ਦੁਬਾਰਾ ਉਹ ਰਿਪੋਰਟ ਆਏਗੀ ਸਾਹਮਣੇ ਤੇ ਇਸ ਤਰ੍ਹਾਂ ਦੀ ਫਿਰ ਪਾਰਟੀ ਦੇ ਅੰਦਰ ਲੜਾਈ ਛਿੜੇਗੀ ਕਿ ਲੀਡਰਸ਼ਿਪ ਪਾਸੇ ਹੋਵੇ, ਜਿਸ ਤਰ੍ਹਾਂ ਹੁਣ ਬਾਹਰ ਨਜ਼ਰ ਆ ਰਿਹਾ, ਕਿ ਇਹ ਪਾਰਟੀ ਦੇ ਅੰਦਰ ਵੀ ਇਸ ਤਰ੍ਹਾਂ ਦਾ ਮਾਹੌਲ ਬਣੇਗਾ?
ਜਦੋਂ ਅਸੀਂ ਇਹ ਗੱਲ ਕੋਈ ਚਿੰਤਕਾਂ ਨਾਲ ਕਰਦੇ ਹਾਂ ਇਸ ਮੁੱਦੇ ਦੇ ਉੱਪਰ, ਅਕਾਲੀ ਦਲ ਦੇ ਵਿੱਚ ਇਸ ਵੇਲੇ ਇਹੋ ਜਿਹਾ ਕੋਈ ਆਗੂ ਨਹੀਂਗਾ ਜਿਹੜਾ ਇਹਨੂੰ ਲੀਡ ਕਰ ਸਕਦਾ ਹੋਵੇ। ਕਈ ਕਹਿ ਦਿੰਦੇ ਵੀ ਕਿਸੇ ਸੰਤ ਦੇ ਹਵਾਲੇ ਕਰ ਦੇਣੀ ਚਾਹੀਦੀ ਹੈ, ਜਿਵੇਂ ਸੰਤ ਲੌਂਗੋਵਾਲ ਸੀ। ਇਸ ਵੇਲੇ ਇਹੋ ਜਿਹਾ ਕੋਈ ਸੰਤ ਮਹੰਤ ਵੀ ਨਹੀਂ ਹੈਗਾ, ਇਹੋ ਜਿਹਾ ਹੋਰ ਵੀ ਕੋਈ ਲੀਡਰ ਨਹੀਂ ਹੈਗਾ। ਇਹਦੇ ਵਿੱਚੋਂ ਜਿਹੜੀ ਵਿਦਨ ਅਕਾਲੀ ਦਲ ਦੇ ਵਿੱਚ ਲੀਡਰਸ਼ਿਪ ਹੈ, ਉਹਦੇ ਵਿੱਚੋਂ ਹੀ ਇਹਨਾਂ ਨੂੰ ਕੋਈ ਨਾ ਕੋਈ ਸੋਚਣਾ ਪਏਗਾ ਜੇ ਸੁਖਬੀਰ ਬਾਦਲ ਨੂੰ ਪਾਸੇ ਕਰਨਾ। ਸੁਖਬੀਰ ਬਾਦਲ ਨੂੰ ਪਾਸੇ ਕਰਨਾ ਵੀ ਇੰਨਾ ਆਸਾਨ ਨਹੀਂ ਹੋਏਗਾ। ਇਸ ਕਰਕੇ ਕਾਫੀ ਗੰਭੀਰ ਸਮੱਸਿਆ ਹੈਗੀ ਆ ਵੀ ਇਹਦਾ ਹੱਲ ਕੀ ਹੋਵੇ, ਕਿਵੇਂ ਪਾਰਟੀ ਨੂੰ ਅੱਗੇ ਲਿਜਾਇਆ ਜਾਵੇ। ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇੱਕ ਹਿੱਸਾ ਅਕਾਲੀ ਦਲ ਦਾ bjp ਵੱਲ ਨੂੰ ਜਾਣਾ ਚਾਹੁੰਦਾ, ਦੂਜਾ ਬਿਲਕੁਲ ਹੀ ਨਹੀਂ ਜਾਣਾ ਚਾਹੁੰਦਾ। ਇਸ ਕਰਕੇ ਪਾਰਟੀ ਦੋ ਤਗੜੇ ਖੇਮਿਆਂ ਦੇ ਵਿੱਚ ਵੰਡੀ ਹੋਈ ਹੈ ਤੇ ਸੁਖਬੀਰ ਬਾਦਲ ਹੋਣਾ ਦਾ ਵੀ ਇਹ ਆਪਣਾ ਸਟੈਂਡ ਹੈ ਵੀ ਅਸੀਂ ਜਿਹੜਾ ਉਹੋ ਜਿਹੀ ਪਾਰਟੀ ਕੋਲ ਨਹੀਂ ਜਾਣਾ ਚਾਹਾਂਗੇ ਜਿਹੜੀਆਂ ਸੂਬਿਆਂ ਦੀਆਂ ਜਿਹੜੀਆਂ ਜਿਹੜੇ ਹੱਕ ਆ, ਅਧਿਕਾਰ ਆ, ਉਹਨਾਂ ਨੂੰ ਢਾਹ ਲਾਉਂਦੀ ਹੋਵੇ, ਤੇ ਅਸੀਂ ਸਿਧਾਂਤਾਂ ਦੇ ਵੱਧ ਪਹਿਰਾ ਦੇਵਾਂਗੇ ਤੇ ਸਿਧਾਂਤਾਂ ਤੋਂ ਪਾਸੇ ਨਹੀਂ ਹਟਾਂਗੇ। ਸਾਨੂੰ ਮਤਲਬ ਸੀਟਾਂ ਨਾਲੋਂ ਜਿਹੜੇ ਵੱਧ ਸੂਬਾ ਪਿਆਰਾ, ਸੂਬੇ ਦੇ ਲੋਕ ਪਿਆਰੇ ਆ। ਹੁਣ ਇਹਨਾਂ ਤੇ ਕੁਐਸਚਨ ਹੈ ਕਿ ਇਹਦਾ ਪਹਿਰਾ ਕਿਵੇਂ ਦਿੱਤਾ ਜਾਵੇ, ਇਹਦੇ ਤੇ ਸੁਖਬੀਰ ਬਾਦਲ ਪਾਸੇ ਹਟ ਕੇ ਇਹ ਲਾਈਨ ਤੇ ਆ ਸਕਦੀ ਹੈ। ਇਹ ਕਈ ਸਵਾਲ ਨੇ ਜਿਨ੍ਹਾਂ ਦੇ ਜਵਾਬ ਆਉਣੇ ਬਾਕੀ ਨੇ, ਜਿਨ੍ਹਾਂ ਦੇ ਬਾਰੇ ਜਵਾਬ ਜਿਹੜੇ ਅਕਾਲੀ ਦਲ ਨੇ ਦੇਣਾ। ਅਕਾਲੀ ਦਲ ਦੀ ਲੀਡਰਸ਼ਿਪ ਨੂੰ ਸੀਰੀਅਸ ਇਹਦੇ ਦੇ ਉੱਪਰ ਪੈਂਤੜਾ ਲੈਣਾ ਪੈਣਾ, ਇਨ ਇਹਦੇ ਬਾਰੇ ਇੰਟਰੋਸਪੈਕਸ਼ਨ ਕਰਨੀ ਪੈਣੀ ਆ। ਇੱਕ ਨਹੀਂ, ਦੋ ਨਹੀਂ, ਚਾਰ ਵਾਰੀ ਉਹਨਾਂ ਨੂੰ ਸੋਚਣਾ ਪੈਣਾ ਵੀ ਕੀ ਕਰਨਾ, ਕਿਵੇਂ ਵੇ ਆਊਟ ਕੱਢੀ ਜਾਵੇ, ਕਿਵੇਂ ਜਿਹੜੇ ਲੋਕ ਸਾਡੇ ਤੋਂ ਦੂਰ ਗਏ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ। ਇਹ ਬਹੁਤ ਸੀਰੀਅਸ ਮਸਲਾ ਹੈਗਾ ਜਿਹਦੇ ਉੱਪਰ ਕੇਵਲ ਬਿਆਨਬਾਜ਼ੀ ਨਾਲ ਨਹੀਂ ਗੱਲ ਹੋਣਾ, ਸਗੋਂ ਇਹਦੇ ਉੱਪਰ ਉਹਨਾਂ ਨੂੰ ਪਹਿਰਾ ਦੇਣਾ ਪੈਣਾ। ਜਿਹੜੇ ਕੋਈ ਸਵਾਲ ਨੇ, ਜਦੋਂ ਕਿ ਉਹ ਸੱਤਾ ਦੇ ਵਿੱਚ ਆਉਂਦੇ ਆ ਤਾਂ ਉਹ ਸਵਾਲ ਬੰਦ ਹੋ ਜਾਂਦੇ ਆ, ਜਦੋਂ ਸੱਤਾ ਤੋਂ ਬਾਹਰ ਆਉਂਦੇ ਉਹ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਆ। ਇਹਨਾਂ ਦੇ ਸਵਾਲ ਇਵੇਂ ਸਵਾਲਾਂ ਕਰਨ ਨਾਲ ਮਾਮਲੇ ਹੱਲ ਨਹੀਂ ਹੋਣੇ, ਉਹਨਾਂ ਨੂੰ ਆਪ ਇਹਦੇ ਹੱਲ ਜਿਹੜੇ ਲੱਭਣੇ ਪੈਣੇ ਆ। ਜੇ ਬੀਤੇ ਦੇ ਵਿੱਚ ਜਾਈਏ, ਜਦੋਂ ਉਹਨਾਂ ਨੇ bjp ਨਾਲ ਗੱਠਜੋੜ ਕੀਤਾ ਸੀ, ਬਿਨਾਂ ਸ਼ਰਤ ਜਿਹੜੀ ਆ ਉਹਨਾਂ ਨੇ ਅਟਲ ਬਿਹਾਰੀ ਵਾਜਪਾਈ ਨੂੰ ਹਮਾਇਤ ਦਿੱਤੀ ਸੀ, ਉਸ ਸਮੇਂ ਜੇ ਸ਼ਰਤਾਂ ਤਹਿਤ ਹਮਾਇਤ ਦਿੰਦੇ ਤਾਂ ਸ਼ਾਇਦ ਪੰਜਾਬ ਨੂੰ ਜਿਹੜਾ ਜਾਂ ਅਕਾਲੀ ਦਲ ਨੂੰ ਜੋ ਹੁਣ ਸੰਕਟ ਦਾ ਸਾਹਮਣਾ ਕਰਨਾ ਪਿਆ ਪੈ ਰਿਹਾ, ਇਹ ਨਾ ਕਰਨਾ ਪੈਂਦਾ। ਜੇ ਉਸ ਸਮੇਂ ਇਹ ਸ਼ਰਤਾਂ ਆਸਾਨੀ ਨਾਲ ਇਹਨਾਂ ਦੀਆਂ ਮੰਨੀਆਂ ਜਾ ਸਕਦੀਆਂ ਸੀ, ਪਰ ਉਸ ਸਮੇਂ ਅਕਾਲੀ ਦਲ ਨੇ ਬਿਨਾਂ ਸ਼ਰਤ ਜਿਹੜੀ ਹਮਾਇਤ ਵਾਜਪਾਈ ਸਰਕਾਰ ਨੂੰ ਦਿੱਤੀ ਸੀਗੀ, ਤੇ ਇਸ ਕਰਕੇ ਉੱਥੋਂ ਦਾ ਜਿਹੜਾ ਸੰਕਟ ਸ਼ੁਰੂ ਹੋਇਆ ਅਜੇ ਤੱਕ ਹੱਲ ਨਹੀਂ ਹੋ ਰਿਹਾ।
ਪਰ ਹੁਣ ਵੀ ਤਾਂ ਜੰਮੂ ਜੀ modi ਸਰਕਾਰ 'ਚ ਰਹੇ, ਇੰਨਾ ਲੰਮਾ ਸਮਾਂ ਮੰਤਰੀ ਰਹੇ harsimratkaurbadal, ਉਦੋਂ ਵੀ ਤਾਂ ਇੰਨਾ ਕੁਝ ਨਹੀਂ ਕੀਤਾ, ਉਦੋਂ ਤਾਂ ਉਲਟਾ ਕੰਮ ਕੀਤਾ ਸਗੋਂ ਜਿਹੜੇ ਵੀ ਅਕਾਲੀ ਦਲ ਜਿਹੜੇ ਸਟੈਂਡ ਲੈਂਦਾ ਰਿਹਾ ਅਸੂਲੀ ਤੌਰ ਤੇ, ਸਿਧਾਂਤਕ ਤੌਰ ਤੇ, ਉਹਨਾਂ ਦੇ ਵਿਰੁੱਧ ਜਾ ਕੇ ਧਾਰਾ ਤਿੰਨ ਸੌ ਸੱਤਰ ਦੀ ਹਮਾਇਤ ਕੀਤੀ, ਖੇਤੀ ਕਾਨੂੰਨਾਂ ਦੀ ਹਮਾਇਤ ਕੀਤੀ, ਹੋਰ ਘੱਟ ਗਿਣਤੀਆਂ ਤੇ ਜਿਸ ਤਰ੍ਹਾਂ ਦੇ ਧੱਕੇ ਹੋ ਰਹੇ ਸੀ ਉਹਨਾਂ ਦੀ ਵੀ ਇਹ ਚੁੱਪ, ਉਹਨਾਂ ਤੇ ਵੀ ਇਹਨਾਂ ਚੁੱਪ ਵੱਟੀ ਰੱਖੀ।
ਨਹੀਂ, ਇਹ ਸਾਰੇ ਮਾਮਲੇ ਤਾਂ ਹੈਗੇ ਆ। ਹੁਣ ਇਹਨਾਂ ਨੇ ਮੈਨੀਫੈਸਟੋ ਠੀਕ ਬਣਾ ਲਿਆ। ਗੱਲ ਤਾਂ ਮੈਨੀਫੈਸਟੋ ਦਾ ਨਹੀਂ, ਗੱਲ ਤਾਂ ਜਿਹੜੀ ਇਹਨਾਂ ਦੀਆਂ ਧਾਰਾ ਇਹ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਸੀਗਾ, ਅਨੰਦਪੁਰ ਸਾਹਿਬ ਦੇ ਮਤੇ ਦੇ ਉੱਪਰ ਇਹਨਾਂ ਪਹਿਰਾ ਹੀ ਨਹੀਂ ਦਿੱਤਾ। ਜੇ ਉਹਦੇ ਤੇ ਪਹਿਰਾ ਦਿੰਦੇ, ਜਿਵੇਂ ਵੱਧ ਸੂਬਿਆਂ ਨੂੰ ਵੱਧ ਅਧਿਕਾਰਾਂ ਦੀ ਪੈਰਵਾਈ ਕਰਨ ਵਾਲੀ ਪਾਰਟੀ ਸੀ, ਇਹਦੇ ਲਈ ਇਹਨਾਂ ਨੇ ਜੇਲ੍ਹਾਂ ਵੀ ਕੱਟੀਆਂ, punjabi ਸੂਬੇ ਵੇਲੇ ਵੀ ਜੇਲ੍ਹਾਂ ਕੱਟੀਆਂ, ਐਮਰਜੈਂਸੀ ਵੇਲੇ ਵੀ ਜੇਲ੍ਹਾਂ ਕੱਟੀਆਂ, ਵੱਧ ਅਧਿਕਾਰਾਂ ਲਈ ਵੀ ਇਹਨਾਂ ਅੰਦੋਲਨ ਕੀਤਾ। ਪਰ ਪਿਛਲੇ ਜਿਹੜਾ ਕਈ ਸਾਲਾਂ ਤੋਂ, ਮੇਰਾ ਖਿਆਲ ਲਗਭਗ ਉੱਨੀ ਸੌ ਸਤਾਨਵੇਂ ਤੋਂ ਬਾਅਦ ਅਕਾਲੀ ਦਲ ਜਿਹੜਾ ਸ਼ਾਂਤ ਹੋ ਕੇ ਬਹਿ ਗਿਆ। ਪਹਿਲਾਂ ਇਹਨਾਂ ਕੋਲ ਪੰਜ ਸਾਲ ਲਈ ਸੱਤਾ ਆਈ, ਫਿਰ ਪੰਜ ਸਾਲ ਲਈ ਕੈਪਟਨ ਕੋਲ ਚੱਲ ਗਈ, ਫਿਰ ਦਸ ਸਾਲ ਦੀ ਸੱਤਾ ਆਈ। ਦਸ ਸਾਲ ਦੀ ਸੱਤਾ ਦੇ ਦੌਰਾਨ ਇਹਨਾਂ ਨੇ ਬੁਨਿਆਦੀ ਮਾਮਲਿਆਂ 'ਚ ਕੋਈ ਮਾਮਲਾ ਹੱਲ ਨਹੀਂ ਕਰਵਾਇਆ। ਇਸ ਕਰਕੇ ਇਹਨਾਂ ਦਾ ਸੰਕਟ ਜਿਹੜਾ ਵਧਣਾ ਸ਼ੁਰੂ ਹੋ ਗਿਆ। ਤੋਂ ਸੰਕਟ ਵਧਣ ਦੇ ਕਾਰਨ ਜਿਹੜੇ ਤੁਸੀਂ ਤਿੰਨੇ ਗੱਲਾਂ ਗਿਣਾਈਆਂ ਉਹ ਬਿਲਕੁਲ ਠੀਕ ਨੇ, ਉਹਨਾਂ ਦੇ ਉੱਪਰ ਇਹਨਾਂ ਸਟੈਂਡ ਹੀ ਨਹੀਂ ਲਿਆ। ਇਹਨਾਂ ਜਿਹੜਾ ਆਪਣਾ ਵਿਕੇਂਦਰੀਕਰਨ ਵਾਲਾ ਮਾਮਲਾ ਸੀਗਾ, ਰਾਜਾਂ ਨੂੰ ਵੱਧ ਅਧਿਕਾਰ ਦੇਣ ਵਾਲਾ ਮਾਮਲਾ ਸੀ, ਉਹਦੇ ਤੋਂ ਵੀ ਪਿੱਛੇ ਹਟ ਗਏ, ਕਿਸਾਨੀ ਤੋਂ ਵੀ ਪਿੱਛੇ ਹਟ ਗਏ। ਇਸ ਕਰਕੇ ਇਹਨਾਂ ਦਾ ਸੰਕਟ ਜਿਹੜਾ ਉਹ ਜ਼ਿਆਦਾ ਵਿਆਪਕ ਹੋ ਗਿਆ।
ਤੇ ਜੰਮੂ ਜੀ, ਆਪਣਾ ਸਮਾਂ ਵੀ ਸਮਾਪਤ ਹੋ ਗਿਆ, ਤੇ ਜੇ ਕੋਈ ਆਖਰੀ ਟਿੱਪਣੀ ਹੋਵੇ ਦੋ ਲਾਈਨਾਂ ਦੀ ਤਾਂ ਉਹ ਜ਼ਰੂਰ ਕਹਿ ਦਿਓ।
ਆਖਰੀ ਟਿੱਪਣੀ ਦੇ ਵਿੱਚ ਤਾਂ ਇਹ ਹੈ ਵੀ ਜਿਹੜਾ ਢੀਂਡਸਾ ਸਾਹਿਬ ਨੇ ਉਹਨਾਂ ਕਿਹਾ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਵੀ ਸਾਨੂੰ ਤੇਰਾਂ ਜ਼ੀਰੋ ਅਸੀਂ ਸੀਟਾਂ ਪ੍ਰਾਪਤ ਕਰਾਂਗੇ, ਉਹਨਾਂ ਨੂੰ ਵੀ ਤਿੰਨ ਸੀਟਾਂ ਆਈਆਂ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਅਸਤੀਫਾ ਦੇਣਾ ਚਾਹੀਦਾ ਤੇ ਅਕਾਲੀ ਦਲ ਨੂੰ ਵੀ ਗੰਭੀਰਤਾ ਨਾਲ ਸੋਚਣਾ ਚਾਹੀਦਾ ਤੇ ਸੁਖਬੀਰ ਬਾਦਲ ਨੂੰ ਲਾਂਭੇ ਹੋ ਜਾਣਾ ਚਾਹੀਦਾ। ਉਸ ਤੋਂ ਬਾਅਦ ਪਾਰਟੀ ਜਿਹੜੀ ਆ ਫਿਰ ਆਪਣੀ ਤਾਕਤ ਜਿਹੜੀ ਆ ਉਹ ਪ੍ਰਾਪਤ ਕਰ ਸਕਦੀ ਆ, ਪਾਰਟੀ ਦੀ ਹਾਲਤ ਬਿਹਤਰ ਹੋ ਸਕਦੀ ਹੈ। ਉਹਨਾਂ ਤੇ ਮੋਟੇ ਤੌਰ ਤੇ ਜਿਹੜਾ ਇਸ ਹਾਰ ਲਈ ਜਿਹੜੀ ਮੌਜੂਦਾ ਸਥਿਤੀ ਹੈ ਪੰਜਾਬ ਦੀ, ਅਕਾਲੀ ਦਲ ਦੀ ਸਥਿਤੀ ਆ, ਉਹਦੇ ਲਈ ਸੁਖਬੀਰ ਬਾਦਲ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਉਹਨਾਂ ਨੂੰ ਅਹੁਦੇ ਤੋਂ ਲਾਂਭੇ ਹੋਣ ਦਾ ਸੱਦਾ ਦਿੱਤਾ। ਹੁਣ ਦੇਖਦੇ ਹਾਂ ਅਕਾਲੀ ਦਲ ਇਸ ਮੁੱਦੇ ਤੇ ਕੀ ਕਰਦਾ, ਕੋਈ ਹੱਲ ਲੱਭਦਾ ਜਾਂ ਇਵੇਂ ਹੀ ਜਿਵੇਂ ਪਹਿਲਾਂ ਝੁੰਦਾ ਕਮੇਟੀ ਤੋਂ ਬਾਅਦ ਸਾਰੇ ਮਾਮਲੇ ਲਟਕਦੇ ਰਹੇ, ਅੱਗੇ ਨੂੰ ਵੀ ਲਟਕਦੇ ਰਹਿਣਗੇ। ਮੈਨੂੰ ਛੇਤੀ ਕਿਤੇ ਜਿਹੜਾ ਕੋਈ ਨਾ ਤਾਂ ਸੁਖਬੀਰ ਬਾਦਲ ਪਿੱਛੇ ਹਟਣ ਲਈ ਤਿਆਰ ਹੋਣਗੇ ਤੇ ਇਸ ਕਰਕੇ ਹੱਲ ਕੋਈ ਜਲਦੀ ਨਜ਼ਰ ਜਿਹੜਾ ਉਹ ਨਹੀਂ ਇਸ ਵੇਲੇ ਆ ਰਿਹਾ।
ਜੀ, ਇੱਥੇ ਹੀ ਸਾਡਾ ਪ੍ਰੋਗਰਾਮ ਸਮਾਪਤ ਹੁੰਦਾ ਹੈ। ਔਰ ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਹ ਸਾਰੀ ਗੱਲਬਾਤ ਬਾਰੇ ਕੋਈ ਰਾਏ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਰਾਏ ਦਰਜ ਕਰ ਸਕਦੇ ਹੋ, ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੰਮੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।